ਮਾਂ ਸੀ ਮਤੇਈ ਭਾਲਣ ਗਈ ਸੁਰੁਚੀ, ਉਹ ਦਾਵਾ ਡੌਂ ਅਗਨੀ ਲੱਗੀ ਹੋਈ ਸੀ ਜੰਗਲ ਨੂੰ, ਉੱਥੇ ਸੜਕੀ ਮਰ ਗਈ ਸੀ। ਇਉਂ ਬਿਨਾਂ ਦੁਸ਼ਮਣਾਂ ਤੋਂ ਹੋ ਕੇ ਧਰੂ ਨੇ ਛੱਤੀ ਹਜ਼ਾਰ ਵਰ੍ਹਾ ਮੁਲਕ ਦਾ ਰਾਜ ਕੀਤਾ। ਫਿਰ ਸੰਦੇਹਾ ਬਕੁੰਠ ਦੇ ਦਰਵਾਜ਼ੇ ਅੱਗੇ ਜਾ ਕੇ ਇਸਤਤ ਹੋਇਆ, ਧਰੂ ਅਟਲ ਅਜਹੂ ਨ ਟਰਿਓ, ਇਹ ਬਖਸ਼ਿਸ਼ ਹੋਈ ਧਰੂ ਦੇ ਤਾਈਂ।
ਤੇਰਿਆਂ ਧਰੂ ਕੋ ਮਿਲਿਆ ਹਰ ਨਿਸੰਕ।
ਧਰੂ ਕੋ ਇਸ ਪ੍ਰਕਾਰ ਹਰੀ ਭਾਈ ਨਿਸ਼ੰਕ ਸ਼ੰਕਾ ਤੋਂ ਰਹਿਤ ਹੋ ਕੇ ਧਰੂ ਭਗਤ ਨੂੰ ਮਹਾਰਾਜ ਮਿਲੇ, ਜੋ ਦਰਸ਼ਨ ਦਿੱਤੇ। ਧਰੂ ਬੱਚਾ ਸੀ, ਉਸਤਤ ਕਰਨੀ ਨਾ ਆਵੇ, ਦੇਖੀ ਜਾਵੇ ਚਿਹਰੇ ਵੱਲ। ਉਸ ਵੇਲੇ ਮਹਾਰਾਜ ਸਾਂਖੇ ਦੇ ਮੂੰਹ ਨੂੰ ਲਾਤਾ ਪੰਚਮੁਖ ਨਾਦ। ਫਿਰ ਸਾਰੇ ਵਿਦਿਆ ਸਾਰੀਆਂ ਫੁਰਿਆਈਆਂ ਅਸਤੋਤਰ ਐਸੇ ਸਤੋਤਰ ਕੀਤੇ, ਮਹਾਰਾਜ ਬੜੇ ਪ੍ਰਸੰਨ ਹੋ ਕੇ ਧਰੂ ਨੂੰ ਛਾਤੀ ਨਾਲ ਲਾ ਲਿਆ ਤੇ ਰਾਜੇ ਨੂੰ ਫਿਰ ਪਿੱਛੋਂ ਬੁਲਾ ਕੇ ਆ ਕੇ ਕਿ ਧੰਨ ਸਾਡੀ ਕੋਲ ਹੋ ਗਈ ਤੇ ਇਹਨੂੰ ਰਾਜ ਬਖਸ਼ ਕੇ ਆਪ ਤਪ ਕਰਨ ਚਲਿਆ ਗਿਆ। ਉਤਾਨਪਾਦ ਰਾਜਾ ਇਹਦਾ ਪਿਤਾ ਸੀ ਜਿਹੜਾ।